ਭਾਈ ਬਣ ਕੇ 2 ਕੁ ਮਿੰਟ ਦੀ ਵੀਡੀਓ ਧਿਆਨ ਨਾਲ ਸੁਣ ਲਿਓ ਭਾਈ ਮੈਂ ਬਹੁਤ ਵੱਡਾ ਸਨੇਹਾ ਦੇਣ ਲੱਗਿਆਂਗਾ ਗੌਰ ਕਰੋ ਭਾਈ ਬਣ ਕੇ ਹੁਣ ਮੈਂ ਤੁਹਾਨੂੰ ਮੈਂ ਇੱਕ ਦਾ ਦੇਦਾ ਮੇਰੇ 2 ਕਿਆਰੇ ਦੇ ਮਾਇ ਨੇ ਹਰੇ ਹਰੇ ਵਸਤਰ ਮਾਇ ਦੇ 2 ਕਿਆ ਇਹਨੂੰ ਸਾਢੇ 6 ਘੰਟੇ ਲੱਗੇ ਨੇ ਰਮਣ ਦੇ ਵਿੱਚ ਇਕੱਲਾ ਇਕੱਲਾ ਕਿਆਰਾ ਕਰਕੇ ਰਮਾਇਆ ਦੋਨੇ ਇਕੱਠੇ ਇਕੱਠੇ ਨਹੀਂ ਰਮਾਇਆ ਤੇ ਉਸ ਤੋਂ ਬਾਅਦ ਉਹ ਮੇਰਾ 1 ਘੰਟਾ ਲੈਟ ਦਾ ਬਚਦਾ ਆ ਦੀਗਾ ਠੀਕ ਆ ਉਸ ਤੋਂ ਬਾਅਦ ਮੈਂ ਹੁਣ ਆਹ ਕਿਆਰੇਚ ਪਾਣੀ ਛੱਡਣਾ ਦੀਗਾ ਇਹਨੂੰ ਘੱਟੋ ਘਾਟ 3 ਘੰਟੇ ਲੱਗਣੇ ਨੇ ਭਈ ਸਵਾ ਤਿੰਨ ਘੰਟੇ ਰਮਣ ਦੇ ਵਿੱਚ ਲੈਟ ਦਾ ਰਹਾ ਨਾ 1 ਘੰਟਾ ਤੁਸੀਂ ਸੱਚ ਜਾਣੋ ਉਹ ਪਈਆ ਭਰੋਲੀ ਦੇਖੋ ਬੰਦ ਦੀ ਦੀਆ ਮੋਟਰ ਮੈਂ ਬੰਦ ਕਰਤੀ ਕਿਉਂਕਿ ਮੈਨੂੰ ਪਤਾ ਬਈ ਧਿਆਨ ਨਾਲ ਸੁਣ ਲਿਓ ਬਈ ਬਣ ਕੇ ਜ਼ਰੂਰੀ ਗੱਲ ਹੁਣ 1 ਘੰਟੇ ਦੇ ਵਿੱਚ ਨਾ ਅੱਧਾ ਕਿਹੜਾ ਰਮਣਾ ਤੀਆ ਨਾ ਹੀ ਭਰਨਾ ਤੀਆ ਸਵਾ ਤਿੰਨ ਸਾਢੇ ਤਿੰਨ ਘੰਟੇ ਚ ਕਿਹੜਾ ਭਰਦਾ ਤਿੰਨ ਘੰਟੇ ਦੇ ਵਿੱਚ ਹੁਣ 1 ਘੰਟਾ ਮੈਂ ਮੋਟਰ ਬੰਦ ਕਰਕੇ ਬਈ 1 ਘੰਟਾ ਮੈਂ ਹਨ ਕਿੰਨਾ ਪਾਣੀ ਬਚਾਇਆ ਹੋਊਗਾ ਤੁਸੀਂ ਆਪ ਸੋਚੋ ਮੈਂ ਆਪ ਦੀ ਗੱਲ ਨਹੀਂ ਕਰਦਾ ਬਾਈ ਸੋਨੂੰ ਵੀ ਕਹਿਣਾ ਵੀਰਾਂ ਨੇ ਕਿ ਵੀਡੀਓ ਸ਼ੇਅਰ ਕਰ ਦਿਓ ਮੈਂ ਚਾਹਣਾ ਬਾਈ ਜੇ ਤੁਹਾਨੂੰ ਪਤਾ ਵੀ ਤਿੰਨ ਇੱਕ ਘਿਹਰੇ ਰਮਾਲਿਆ ਠੀਕ ਆ ਅੱਧਾ ਪੌਣਾ ਘੰਟਾ ਲਾਈਟ ਦਾ ਰਹਿੰਦਾ ਤੁਸੀਂ ਦੂਜੇ ਕੈਰ ਚ ਪਾਣੀ ਵੱਢਣ ਲੱਗੇ ਹੋ ਤੁਹਾਨੂੰ ਪਤਾ ਵੀ ਇਹ ਕੈਰਾ ਤਿੰਨ ਘੰਟੇ ਚ ਰਮੂਗਾ ਵੀ ਅੱਧਾ ਪੌਣਾ ਘੰਟਾ ਲਾਈਟ ਦਾ ਰਹਿੰਦਾ ਬਾਈ ਬਣ ਕੇ ਮੋਟਰ ਬੰਦ ਕਰਕੇ ਘਰੇ ਭਾਗ ਜੀ ਅੱਧੇ ਪੌਣੇ ਘੰਟੇ ਚ ਤੇਰਾ ਕੈਰ ਦਾ ਰਮਣ ਨਹੀਂ ਲੱਗਿਆ ਪਾਣੀ ਦੀ ਕਿੰਨੀ ਬਚਤ ਉਹ ਇੱਕ ਮੋਟਰ ਜੇ ਇੱਕ ਘੰਟਾ ਚੱਲਦੀ ਆ 20 20 ਦੀ ਮੋਟਰ ਲਾ ਲਓ ਕਿ ਕਹੇ ਹਜ਼ਾਰਾਂ ਲੀਟਰ ਪਾਣੀ ਬਾਹਰ ਕੱਢ ਕੇ ਮਾਰੂ ਨਾਲੇ ਬੇਅਰਥ ਜਾਊਗਾ ਰਮਣ ਦਾ ਫੇਰ ਵੀ ਨਹੀਂ ਰਮਣ ਦਾ ਫੇਰ ਦੂਜੇ ਦਿਨ ਵੀ ਪਊਗਾ ਦੂਜੇ ਦਿਨ ਫੇਰ ਤਿੰਨ ਘੰਟੇ ਮੋਟਰ ਚੱਲੂਗੀ ਇਸੇ ਕਰਕੇ ਭਾਈ ਮੈਂ ਉਹ ਦੇਖੋ ਮੋਟਰ ਬੰਦ ਕਰਕੇ ਹੁਣ ਉਹ ਦੋ ਕਿਆਰੇ ਦੇਖੋ ਕੰਮ ਕਰ ਰਿਹਾ ਪਾਣੀ ਖੜਾ ਉਹਨਾਂ ਚ ਆਹ ਕਿਆਰੇ ਚ ਰਮਾਉਣਾ ᱛੀਆ ਹੁਣ ਮੈਂ ਮੋਟਰ ਬੰਦ ਕਰਕੇ ਚੱਲਿਆ ਮਣੇ ਪੌਣਾ ਇੱਕ ਘੰਟਾ 50 ਮਿੰਟ ਲੈਟ ਰਹਿੰਦੀ ਆ 50 ਮਿੰਟ ਤੈਨੂੰ ਪਤਾ ਵੀ ਤਿੰਨ ਘੰਟੇ ਚ ਕਿਹੜਾ ਭਰਨ ਵਾਲਾ 50 ਮਿੰਟ ਚ ਕਿਵੇਂ ਭਰ ਜੂਗਾ ਬਹੁਤ ਵੱਡੀ ਸੇਵਾ ਬਈ ਜੇ ਮੋਟਰ ਬੰਦ ਕਰਕੇ ਘਰੇ ਵਗ ਜੇਗਾ ਨਾਲ ਤੈਨੂੰ ਵੀ ਪਤਾ ਇੱਕ ਘੰਟੇ ਚ ਰਮਣਾ ਨਹੀਂ ਫੇਰ ਵੀ ਤੂੰ ਮੋਟਰ ਚਲਾ ਕੇ ਫालतू ਪਾਣੀ ਖਰਾਬ ਕਰਕੇ ਜਾਵੇਂਗਾ ਇਹ ਲੇਖਾ ਦੇਣਾ ਪੈਣਾ ਕਿਸੇ ਰੂਪ ਚ ਦੇਣਾ ਪੈ ਜੇ ਇਹ ਸੇਵਾ ਹੁੰਦੀ ਆ ਤਪੱਸਿਆ ਹੀ ਲਾ ਲਾ ਮੋਟਰ ਬੰਦ ਕਰਨੀ ਅੱਜ ਦੇ ਯੁੱਗ ਦੇ ਵਿੱਚ ਮੋਟਰ ਬੰਦ ਕਰਕੇ ਨਾ ਤੱਲੇ ਹੀ ਲਾਈਟ ਤੇ ਮੋਟਰ ਬੰਦ ਕਰਕੇ ਜਾਵੇਂ ਇੱਕ ਤਪੱਸਿਆ ਦਾ ਕੰਮ ਕਰੂਗੀ ਠੀਕ ਆ ਕਿਉਂਕਿ ਹੁਣ ਵਾਲੇ ਯੁੱਗ ਦੇ ਵਿੱਚ ਬਈ ਬੱਚੇ ਪਾਣੀ ਨੂੰ ਤਰਸਣਗੇ ਜੇ ਤੇਰੀ ਮੋਟਰ ਬੇਅਰਥ ਚਲੀ ਫालतੂ ਮੋਟਰ ਤਾਂ ਚਲਾਤੀ ਕੋਈ ਹੁਣ ਵਾਲੇ ਯੁੱਗ ਦੇ ਵਿੱਚ ਬੱਚਾ ਪਾਣੀ ਕਣੀ ਮਰ ਗਿਆ ਉਹਦੇ ਵਿੱਚ ਤੈਨੂੰ ਲੇਖਾ ਦੇਣਾ ਪਊਗਾ ਉਹ ਮੂਰੇ ਆ ਕੇ ਤੈਨੂੰ ਦੇਣੀ ਪੈ ਜੂਗੀ ਇਸ ਕਰਕੇ ਬਈ ਇਹਨੂੰ ਪਤਾ ਇੱਕ ਘੰਟੇ ਦੇ ਵਿੱਚ ਰਮਣਾਨੀ ਹਨਾ ਪੌਣਾ ਘੰਟਾ ਲਾਈਟ ਦਾ ਰਹਿੰਦਾ ਚਾਹੇ ਛਵਾ ਘੰਟਾ ਵੀ ਰਹਿੰਦਾ ਮੋਟਰ ਬੰਦ ਕਰਕੇ ਘਰੇ ਵਗ ਜਿਉ ਦੂਜੇ ਦੂਸਰੇ ਦਿਨ ਆ ਕੇ ਚਲਾ ਲਈ ਤੇਰਾ ਸਾਰਾ ਕਹਿਰ ਭਰ ਦੂ ਨਾਲੇ ਕਿੰਨਾ ਪਾਣੀ ਬਚ ਗਿਆ ਮੈਂ ਵੀਡੀਓ ਪਾਉਣ ਦਾ ਮਤਲਬ ਸਿਰਫ ਇਹ ਸੀ ਬਈ ਇੱਕ ਮੇਰੀ ਵੀਡੀਓ ਦੇਖ ਕੇ ਜੇ 10 ਬੰਦੇ ਨੇ ਮੋਟਰ ਵੀ ਬੰਦ ਕਰਤੀ ਤੁਸੀਂ ਐ ਸਮਝ ਲਓ ਅਰਬਾਂ ਖਰਬਾਂ ਲੀਟਰ ਪਾਣੀ ਬਚ ਜੂਗਾ ਹੁਣ ਤੁਸੀਂ ਆ ਤੁਹਾਨੂੰ ਦਿਖਾਉਣ ਲੱਗਿਆ ਹੁਣ ਆਹ ਕਿਆਰੇ ਭਰੇ ਤੇ ਦੋ ਠੀਕ ਆ ਬਾਪੂ ਪਾਣੀ ਹੋ ਗਿਆ ਤੀਗਾ ਕਿਉਂਕਿ ਤਿੰਨ ਚਾਰ ਕਰਮਾਂ ਰੈਂਦੀ ਪਹਿਲੀ ਮੋਟਰ ਬੰਦ ਕਰਦੀ ਪਾਣੀ ਕਾਫੀ ਹੋ ਗਿਆ ਸੀ ਨਾ ਤੇ ਉਦੋਂ ਬਾਅਦ ਹਮੇ ਇਹ ਚ ਕੱਢੀ ਦਿੱਤਾ ਵੀ ਚਲ ਜਿੰਨਾ ਘਰਾ ਮਜੂਗਾ ਗਿੱਲਾ ਹੋ ਜੂਗਾ ਹੋ ਜੂਗਾ ਫਰਕ ਪੈ ਜਾਣਾ ਕਿੰਨਾ ਫਰਕ ਪੈਂਦਾਗਾ ਹੁਣ ਘਟੋ ਘਟੇ ਅੱਧਾ ਪੌਣਾ ਘੰਟਾ ਅੱਧੇ ਘੰਟੇ ਵਾਂਗੂ ਪਾਣੀ ਚੱਲੂਗਾ ਅੱਧੇ ਘੰਟੇ ਚ ਹੁਣ ਇਹ ਕੈਰਚ ਪਾਣੀ ਘਟਦਾ ਮੈਂ ਮੋਟਰ ਮੇਰੀ ਬੰਦ ਪਈ ਆ ਪੜੋਲੀ ਤੁਸੀਂ ਉਹ ਦੇਖ ਸਕਦੇ ਹੋ ਉਹ ਪੜੋਲੀ ਬੰਦ ਪਈ ਆ ਮੇਰੀ ਭਾਈ ਬਣ ਕੇ ਜੱਦਾ ਪੌਣਾ ਘੰਟਾ ਰਹਿੰਦਾ ਮੋਟਰ ਨਾਲ ਦੂਜੇ ਕੈਰਚ ਪੱਟ ਰਹੇ ਹੁਣ ਆਹੀ ਕੰਮ ਚੱਲੂ ਮੈਂ ਤਾਂ ਸੁਨੇਹਾ ਲਾਇਆ ਕਿਉਂਕਿ ਹੁਣ ਵੀਰੇ ਹਰੇਕ ਮੇਰਾ ਵੀਰ ਹਨਾ ਦੋ ਕੈਰ ਰਾਮ ਗੇ ਛੱਡ ਦੋ ਵੀ ਇਹ ਕੈਰਚ ਵੀ ਛੱਡ ਦੋ ਨਾਲੇ ਪਤਾ ਵੀ ਅੱਧਾ ਘੰਟਾ ਲੇਟਦਾ ਰਹਿੰਦਾ ਕਿਹੜਾ ਰਹਿਮੂਗਾ ਯਾਰ ਜੇ ਮੋਟਰ ਬੰਦ ਕਰਕੇ ਭੱਗ ਜੇਗਾ ਬੇਨਤੀ ਹੈ ਹੱਥ ਬੰਨ ਕੇ ਬੇਨਤੀ ਹੈ ਬਾਈ ਮੰਨ ਲਾ ਮੰਨ ਲੋ ਕਿਉਂਕਿ ਕੰਟ ਨਜ਼ਰਾ ਕੇ ਰਮਣ ਦਾ ਹੈ ਨਹੀਂ ਕੰਟੇ ਚ ਤੂੰ ਲੱਖਾਂ ਲੀਟਰ ਪਾਣੀ ਬਚਾ ਕੇ ਹਨਾ ਪਰਮਾਤਮਾ ਦੀ ਨਜ਼ਰਾ ਚ ਤੂੰ ਵਧੀਆ ਹੋ ਜਾਏਗਾ ਇਹੀ ਗੱਲ ਕਹਿਣੀ ਸੀ ਬਾਕੀ ਕੀ ਕਾ ਸਾਰੇ ਆਪੋ ਆਪੋ ਸਾਰੇ ਸਿਆਣਿਆਂਗੇ ਨਾ ਹਰੇਕ ਦੀ ਮਰਜ਼ੀ ਆ ਚਲੋ ਜਿਵੇਂ ਕੱਠੋਂ ਠੀਕ ਲਾਦਾ ਪਰ ਮੈਂ ਮੇਰਾ ਮਨ ਕਿਉਂਕਿ ਕਾਫੀ ਟਾਈਮ ਤੋਂ ਮੈਂ ਕਰਦਾ ਰਿਹਾ ਚਲੋ ਮੈਂ ਅੱਜ ਮਾਝਾ ਵੀਡੀਓ ਬਣਾ ਕੇ ਪਾਦਾ ਹੋ ਸਕਦਾ ਕੋਈ ਮੇਰਾ ਵੀਰ ਵੀਡੀਓ ਦੇਖ ਕੇ ਇਹਦੇ ਉਪਰਾਮਲ ਕਰ ਲੇ ਹਨਾ ਲੱਖਾਂ ਲੀਟਰ ਪਾਣੀ ਬਚਾ ਦੇ ਧੰਨਵਾਦ ਬਾਈ ਜੇ ਕੋਈ ਬਚਾ ਦੂਗਾ ਕਿਉਂਕਿ ਮੇਰੇ ਕਿਹੜਾ ਕੋਈ ਜਾਣਾਂਗਾ ਹਨਾ ਮੈਂ ਇੱਕ ਵੀਡੀਓ ਪੱਕੇ ਨੇ ਹਲਾਉਣਾ ਤੀਗਾ ਚੰਗੇ ਬੰਦੇ ਸਮਝ ਜਾਂਦੇ ਨੇਗੇ ਠੀਕ ਹੈ ਜਿਹੜਾ ਨਹੀਂ ਸਮਝਣਾ ਉਹ ਦੋ ਗਾਲਾਂ ਲਿਖ ਕੇ ਨਾ ਵਿੱਚ ਵਿਦਵਾਨ ਵਿਦਵਾਨੀ ਦੀ ਘਟ ਕੋਟ ਕੇ ਕਮੈਂਟ ਕਰਕੇ ਗਾਹ ਲੱਗ ਜਾਣਗੇ ਜਿਹੜੇ ਸਮਝਣਾ ਮੇਰਾ ਵੀਰ ਹੈ ਨਾ ਮੋਟਰ ਜੇ ਅੱਧਾ ਘੰਟਾ ਮੋਟਰ ਵੀ ਕਿਸੇ ਵੀਰ ਨੇ ਵੀਡੀਓ ਦੇਖ ਕੇ ਬੰਦ ਕਰਤੀ ਮੇਰਾ ਵੀਡੀਓ ਪਾਉਣਾ ਸਭ ਤੋਂ ਪਹਿਲਾਂ ਇਸ ਕਰਕੇ ਭਰਾਵਾਂ ਨੂੰ ਬੇਨਤੀ ਆ ਅੱਧਾ ਪੌਣਾ ਘੰਟਾ ਕਿਸੇ ਕੋਈ ਰਹਿੰਦਾਗਾ ਕਿ ਅੱਜ ਪਾਣੀ ਦੇ ਵੱਟਿਆ ਕਰੋ ਮੋਟਰ ਬੰਦ ਕਰਕੇ ਵਗ ਜਾ ਕਰੋ ਹਾਂ ਪਾਣੀ ਬਲੌਕ ਕਰਕੇ ਵਗ ਜਓ ਸਵੇਰੇ ਆ ਕੇ ਜਿਹੜੀ ਸਾਨੂੰ ਸੁੱਚ ਦੱਬਣੀ ਪਏ ਜੇ ਸੁੱਚ ਦੱਬ ਕੇ ਹਨਾ ਆਰਾਮ ਨਾਲ ਆਪਦੇ ਫਿਰ ਦੂਸਰੇ ਨੇ ਘੇ ਕਰੀ ਪਾਉ। ਬੇਨਤੀ ਆ ਭਾਈ ਹਨਾ ਫਿਰ ਵਰਗਾ ਤਾਂ ਬੇਨਤੀ ਉਹ ਕਰ ਸਕਦਾ ਤੁਸੀਂ ਸਾਰੇ ਭਰਾਵੋਂਗੇ ਜੇ ਗੱਲ ਮੰਨ ਲਓਗੇ ਤਾਂ ਨਾ ਬੜੀ ਵਧੀਆ ਗੱਲ ਹੋ ਜੂਗੀ ਤੁਹਾਨੂੰ ਹੋਰ ਵੀ ਦਿਖਾ ਦਿੰਦਾ ਹੁਣ ਆ ਦੇਖੋ ਬਈ ਲੈਣ ਚੱਲ ਰਹੀ ਹੈ ਫਿਰ ਵੀ ਮੈਂ ਮੋਟਰ ਬੰਦ ਕਰਕੇ ਚੱਲਿਆ ਆ ਦੇਖੋ ਕਰਾਰੇ ਮਾਮਾ ਖਰਾਬ ਵੇਚਣਾਗਾ ਸਿਰ ਕੋਈ ਗੱਲ ਨਹੀਂ ਇੱਕ ਦਿਨ ਨੇੜ ਵੇਚਦਾ